ਹਾਂਜੀ ਦੋਸਤੋ, ਆਪਾਂ ਅੱਜ ਆ ਗਏ ਹਾਂ ਸਾਬੋ ਕੀ ਤਲਵੰਡੀ। ਬੁੱਧਵਾਰ ਆ ਦਿਨ ਤੇ 24 ਤਰੀਕ ਆ, ਤੇ ਆਜੋ ਤੁਹਾਨੂੰ ਦਿਖਾਉਣੇ ਆ ਆਪਾਂ tractor ਕਿਹੜੇ ਕਿਹੜੇ ਆ ਇੱਥੇ। DI 475 ਆ ਦੋਸਤੋ tractor, ਇਹ ਬਹੁਤ ਵਧੀਆ tractor ਹੈਗਾ, ਬਿਲਕੁਲ ਸੁੱਕਾ ਹੈਗਾ। ਤੇ ਜਿਹੜਾ ਇਹਦਾ ਮਾਡਲ ਆ, ਇਹ 2208 ਮਾਡਲ ਆ, 1,90,000 ਰੁਪਈਆ ਲਿਖਿਆ ਹੈਗਾ। ਤੇ ਜਿਹੜੇ ਇੱਧਰ ਦੋਸਤੋ ਜਿਹੜਾ tractor ਆ ਗਿਆ ਗਾ, ਇਹ ਆ ਗਿਆ ਆਸ਼ਾ। ਤੇ ਆਸ਼ਾ ਇਹ ਮਾਡਲ ਹੈਗਾ ਗਾ ਦੋਸਤੋ, ਬਿਲਕੁਲ ਸੁੱਕਾ ਪਿਆ ਗਾ, ਤੁਸੀਂ ਦੇਖ ਸਕਦੇ ਹੋ। ਤੇ ਇਹਦਾ ਜਿਹੜਾ ਮਾਡਲ 2013 ਤੇ 2,10,000 ਰੁਪਈਆ ਕੀਮਤ ਲਿਖੀ ਆ। ਤੇ ਆ ਵੀ ਆਸ਼ਾ ਆ ਗਿਆ ਦੋਸਤੋ, ਇਹ 94 ਮਾਡਲ ਤੇ 1,05,000 ਰੁਪਈਆ ਕੀਮਤ ਲਿਖੀ ਹੈਗੀ। ਜਿਹੜਾ ਇਹਦਾ tractor ਆ ਗਿਆ ਫਾਰਮ 60 ਦਾ ਆ ਗਿਆ ਦੋਸਤੋ। ਫਾਰਮ 60 ਦਾ ਜਿਹੜਾ tractor ਆ, ਇਹ 1998 ਮਾਡਲ ਆ, 1,80,000 ਰੁਪਈਆ ਕੀਮਤ ਲਿਖੀ ਆ। ਤੇ ਇੱਧਰ ਦੋਸਤੋ ਆਸ਼ਾ ਫੇਰ ਆ ਗਿਆ ਹੈਗਾ, ਇਹ PB 03 number ਆ ਗਿਆ ਦੋਸਤੋ, ਤੇ 2009 ਮਾਡਲ ਦਾ 1,75,000 ਰੁਪਈਆ ਕੀਮਤ ਆ। ਅੱਗੇ ਦੋਸਤੋ ਫੋਰਡ ਆ ਗਿਆ 3600, ਫੋਰਡ 3600 ਜਿਹੜਾ ਬਹੁਤ ਹੀ ਵਧੀਆ ਸੁੱਕਾ tractor ਪਿਆ ਹੈਗਾ। ਤੇ ਇਹ ਦੋਸਤੋ 94 ਮਾਡਲ ਤੇ 1,35,000 ਰੁਪਈਆ ਕੀਮਤ ਲਿਖੀ ਹੈ ਇਹਦੀ। ਤੇ ਦੋਸਤੋ ਅੱਗੇ ਜਿਹੜਾ tractor ਆ ਗਿਆ, ਇਹ ਫੇਰ ਆਸ਼ਾ ਆ ਗਿਆ ਹੈਗਾ। ਆਸ਼ਾ ਜਿਹੜਾ 97 ਮਾਡਲ ਹੈ, 1,28,000 ਰੁਪਈਆ ਕੀਮਤ ਆ ਦੋਸਤੋ। ਇਹ ਤੁਸੀਂ tractor ਵੇਖ ਸਕਦੇ ਹੋ, ਬਹੁਤ ਹੀ ਵਧੀਆ ਸੁੱਕਾ ਸੁੱਕਾ tractor ਹੈਗਾ। ਅੱਗੇ ਚੱਲਦੇ ਹਾਂ ਆਪਾਂ ਦੋਸਤੋ, ਤੇ ਆਸ਼ਾ tractor ਫੇਰ ਆ ਗਿਆ ਆਪਣੇ ਅੱਗੇ ਦੋਸਤੋ। ਇਹ ਜਿਹੜਾ tractor ਆ PB 0 PB 13 number ਆ, 99 ਮਾਡਲ ਤੇ 1,25,000 ਰੁਪਈਆ ਕੀਮਤ ਹੈਗੀ। ਤੇ ਅੱਗੇ ਆਪਣੇ ਸੋਨਾਲੀਕਾ tractor ਆ ਗਿਆ ਹੈਗਾ। ਸੋਨਾਲੀਕਾ tractor ਬਹੁਤ ਹੀ ਵਧੀਆ ਦੋਸਤੋ, ਸੁੱਕਾ tractor ਹੈਗਾ, ਤੁਸੀਂ ਦੇਖ ਸਕਦੇ ਹੋ, ਕਿਤੋਂ ਲੀਕ ਨਹੀਂ, ਕਿਤੋਂ ਛੀਕ ਨਹੀਂ ਗਾ। ਟਾਇਰ ਵਧੀਆ ਪਏ ਆ, ਮਗਰਲੇ ਟਾਇਰ ਜਮਾਂ ਨਵੇਂ ਆ, ਰੇਡੀਅਲ ਦੇ ਟਾਇਰ ਆਗੇ। ਤੇ ਇਹ ਦੋਸਤੋ 2014 ਮਾਡਲ ਆ, 3,90,000 ਰੁਪਈਆ ਕੀਮਤ ਆ। ਤੇ ਇਧਰਲੇ ਪਾਸੇ ਦੋਸਤੋ john deere ਆ ਗਿਆ। john deere ਆ ਜਿਹੜਾ ਦੋਸਤੋ, ਇਹ ਬਹੁਤ ਵਧੀਆ tractor ਹੈਗਾ ਤੇ 2004 ਮਾਡਲ ਆ ਤੇ 3,86,000 ਰੁਪਈਆ ਇਹਦੀ ਕੀਮਤ ਆ। ਤੇ ਇਹ 2004 ਮਾਡਲ ਆ। ਅੱਗੇ ਦੋਸਤੋ ਸਵਰਾਜ ਆ ਗਿਆ ਆਪਣੇ। ਸਵਰਾਜ tractor ਆ ਜਿਹੜਾ ਦੋਸਤੋ, ਇਹ ਹੈਗਾ ਗਾ 2002 ਮਾਡਲ ਹੈਗਾ ਤੇ 2,45,000 ਰੁਪਈਆ ਕੀਮਤ ਆ, 2002 ਮਾਡਲ ਆ, ਤੇਲ ਬ੍ਰੇਕ ਆ ਦੋਸਤੋ। ਹਾਂਜੀ, ਅੱਗੇ tractor ਆਪਣੇ ਕੋਲੇ ਆ ਗਿਆ john deere. john deere ਆ ਜਿਹੜਾ, ਇਹ 2009 ਮਾਡਲ ਆ, 4,55,000 ਰੁਪਈਆ ਕੀਮਤ ਲਿਖੀ ਹੈ। ਅੱਗੇ ਦੋਸਤੋ ਮੈਸੀ ਆ ਗਿਆ 241, ਮੈਸੀ 241 ਜਿਹੜਾ tractor ਆ, ਇਹਦਾ ਮਾਡਲ 2003 ਆ, 2,35,000 ਰੁਪਈਆ ਕੀਮਤ ਲਿਖੀ ਹੈ। ਹਾਂਜੀ, ਅੱਗੇ john deere ਆ ਗਿਆ 5310, 3,90,000 ਰੁਪਈਆ ਕੀਮਤ ਆ ਤੇ 2007 ਮਾਡਲ tractor ਆ।
ਅੱਗੇ ਦੋਸਤੋ ਫੋਰਡ ਆ ਗਿਆ tractor 3600, 94 ਮਾਡਲ ਹੈ, 1,25,000 ਰੁਪਈਆ ਕੀਮਤ। ਅੱਗੇ ਆਪਣੇ ਕੋਲੇ 855 tractor ਆ, ਇਹ ਜਾਲੀ ਵਾਲੀ ਮੂਹਰੇ ਗੋਲ ਜਾਲੀ ਵਾਲੀ ਲੱਗੀ ਹੈਗੀ ਰੈਡੀਏਟਰ ਤੇ। ਤੇ ਇਹਦਾ ਜਿਹੜਾ ਰੇਟ ਹੈਗਾ ਦੋਸਤੋ, ਇਹ ਤੇ ਰੇਟ ਨਹੀਂ ਕਿਤੇ ਮੈਂਸ਼ਨ ਕੀਤਾ। ਤੇ ਇੱਧਰ ਆਪਣੇ ਕੋਲੇ ਆਸ਼ਾ ਆ ਗਿਆ, ਆਸ਼ਾ tractor ਆ ਦੋਸਤੋ, 2011 ਮਾਡਲ ਆ, 1,95,000 ਰੁਪਈਆ ਕੀਮਤ ਆ। ਇਧਰ FE 735 Swaraj ਦੋਸਤੋ, ਇਹ ਜਿਹੜਾ ਹੈਗਾ ਗਾ 94 ਮਾਡਲ ਆ, 1,35,000 ਰੁਪਈਆ ਕੀਮਤ ਆ। ਟਾਇਰ ਟੂਰ ਵੇਖ ਸਕਦੇ ਹੋ, tractor ਸੁੱਕਾ ਗਾ। ਅੱਗੇ ਆਪਣੇ ਕੋਲੇ ਦੋਸਤੋ ਜਿਹੜਾ ਆ ਗਿਆ ਸਵਰਾਜ 735, ਇਹ ਦੋਸਤੋ 97 ਮਾਡਲ ਆ, 1,25,000 ਰੁਪਈਆ ਕੀਮਤ ਹੈ ਇਹਦੀ। ਅੱਗੇ ਆਪਣੇ ਕੋਲੇ ਸੋਨਾਲੀਕਾ ਆ ਗਿਆ 35 ਦਾ DI। ਇਹ ਦੋਸਤੋ ਜਿਹੜਾ tractor ਆ ਵੇਖ ਸਕਦੇ ਹੋ ਤੁਸੀਂ, ਸੁੱਕਾ ਪਿਆ ਗਾ, ਟਾਇਰ ਟੂਰ ਵਧੀਆ ਪਏ ਹੈਗੇ ਤੇ 2,05,000 ਰੁਪਈਆ ਕੀਮਤ, 2005 ਮਾਡਲ ਆ, 2,20,000 ਰੁਪਈਆ ਕੀਮਤ। ਅੱਗੇ ਆਪਣੇ ਕੋਲੇ ਸੋਨਾਲੀਕਾ ਆ ਗਿਆ 750, ਇਹ ਦੋਸਤੋ 2009 ਮਾਡਲ ਆ ਤੇ 2,55,000 ਦਾ ਰੇਟ ਲਿਖਿਆ ਹੈਗਾ। ਤੇ ਟਾਇਰ ਟੂਰ ਇਹਦੇ 60-65 ਪੈਸੇ ਜਿਹੜਾ ਟਾਇਰ ਆ, ਚਾਰੇ ਇੱਕੋ ਜਿਹੇ ਘਸੇ ਆ। ਅੱਗੇ ਆਪਣੇ ਕੋਲੇ ਆਸ਼ਾ ਆ ਗਿਆ ਦੋਸਤੋ, ਟਾਇਰ ਤਾਂ ਇਹਦੇ ਬਿਲਕੁਲ ਹੀ ਘਸੇ ਪਏ ਹੈਗੇ, 35-40 ਪੈਸੇ ਟਾਇਰ ਆ ਗਏ ਤੇ 94 ਮਾਡਲ ਆ, 1,10,000 ਰੁਪਈਏ ਦਾ। ਅੱਗੇ ਆਪਣੇ ਕੋਲੇ ਸਵਰਾਜ 735 FE ਨਵੇਂ ਮਾਡਲ 'ਚ ਆ ਗਿਆ ਗਾ, ਇਹ 2008 ਮਾਡਲ ਆ ਤੇ 2,45,000 ਰੁਪਈਆ ਕੀਮਤ ਆ, PB number ਆ ਇਹਦਾ ਦੋਸਤੋ। ਤੇ ਆਪਾਂ ਚੱਲਦੇ ਹਾਂ ਅੱਗੇ, ਮਾਰਦੇ ਹਾਂ ਗੇੜਾ। ਹਾਂਜੀ ਦੋਸਤੋ, ਅੱਗੇ ਆਪਣੇ ਕੋਲੇ ਮਹਿੰਦਰਾ ਆ ਗਿਆ B265 DI ਤੇ ਇਹ ਦੋਸਤੋ ਸੁੱਕਾ ਹੀ ਪਿਆ tractor, ਟਾਇਰ ਇਹਦੇ ਹੈਗੇ ਆ 35-40 ਪੈਸੇ ਤੇ ਇਹਦਾ ਰੇਟ ਲਿਖਿਆ ਹੈਗਾ 1,15,000 ਤੇ ਮਾਡਲ ਹੈਗਾ ਗਾ 94। ਅੱਗੇ ਦੋਸਤੋ 265 DI Mahindra ਆ ਗਿਆ ਤੇ ਇਹਦਾ ਰੇਟ ਹੈਗਾ ਗਾ 1,30,000 ਰੁਪਈਆ ਤੇ 99 ਮਾਡਲ ਹੈਗਾ। ਅੱਗੇ ਆਪਣੇ ਕੋਲੇ ਆ ਗਿਆ ਸਵਰਾਜ 735 FE ਪੁਰਾਣੇ ਮਾਡਲ 'ਚ, 97 ਮਾਡਲ ਆ, 1,55,000 ਰੁਪਈਆ ਰੇਟ ਆ। ਟਾਇਰ ਇਹਦੇ 70 ਤੋਂ 80 ਪੈਸੇ ਹੈਗੇ ਤੇ ਮੂਹਰਲੇ ਟਾਇਰ ਵੀ ਚੰਗੇ ਪਏ ਹੈਗੇ ਤੇ ਸੁੱਕਾ tractor ਹੈਗਾ।
ਅੱਗੇ ਆਪਣੇ ਕੋਲੇ ਆਸ਼ਾ ਆ ਗਿਆ ਗਾ। ਆਸ਼ਾ 99 ਮਾਡਲ ਆ ਤੇ 1,65,000 ਰੁਪਈਆ ਰੇਟ ਆ। ਟਾਇਰ ਇਹਦੇ ਚੰਗੇ ਪਏ ਆ, 70-80 ਪੈਸੇ ਟਾਇਰ ਪਏ ਹੈਗੇ ਤੇ ਮੂਹਰਲੇ ਵੀ ਟਾਇਰ ਇੰਨੇ ਕੁ ਪੈਸੇ ਆ, ਚਾਰੇ ਇੱਕੋ ਜਿਹੇ ਟਾਇਰ ਘਸੇ ਹੈਗੇ। ਤੇ ਅੱਗੇ ਆਪਾਂ ਮਾਰਦੇ ਹਾਂ ਗੇੜਾ, ਕਿਹੜਾ ਆ? 5103 john deere ਆ। 5103 john deere. Tyre ਇਹਦੇ ਹੈਗੇ 80 ਕੁ ਪੈਸੇ, ਮੂਹਰਲੇ ਵੀ ਟਾਇਰ ਬਰਾਬਰ ਜੇ ਘਸੇ ਆ, ਲੀਕ ਨਹੀਂ ਕਿਤੋਂ, ਬਿਲਕੁਲ ਵੀ ਸਾਫ਼ ਆ, ਸੁੱਕਾ tractor ਆ। ਤੇ ਇਹ ਜਿਹੜਾ ਡਬਲ ਕਲੱਚ ਆ ਦੋਸਤੋ, ਤੇ 2005 ਮਾਡਲ ਆ, 2,27,000 ਰੁਪਈਆ ਕੀਮਤ ਆ। ਅੱਗੇ ਦੋਸਤੋ ਆਪਣੇ ਕੋਲ 3630 new Holland ਤੇ ਫੋਰਡ ਵਾਲਿਆਂ ਦਾ tractor ਹੈਗਾ। ਟਾਇਰ ਮਗਰਲੇ ਤਾਂ ਦੋਸਤੋ ਪਏ ਆ 70-80 ਪੈਸੇ ਟਾਇਰ ਤੇ ਮੂਹਰਲੇ 30-35 ਕੁ ਪੈਸੇ ਆ ਟਾਇਰ ਇਹਦੇ। ਤੇ ਇਹ 2002 ਮਾਡਲ ਆ ਤੇ 2,83,000 ਰੁਪਈਆ ਕੀਮਤ ਲਿਖੀ ਹੈ ਇਹਦੀ। ਤੇ ਅੱਗੇ ਆਪਾਂ ਚੱਲਦੇ ਆ, 855 tractor ਆ ਦੋਸਤੋ। 855 tractor ਆ, ਬਹੁਤ ਵਧੀਆ tractor ਆ, 95 ਮਾਡਲ ਆ, PB number ਆ, 1,75,000 ਰੁਪਈਆ ਕੀਮਤ ਲਿਖੀ ਹੈ।
ਸੈਲਫ ਦੀ ਹੈ, ਸੈਲਫ ਦੀ, ਸੈਲਫ ਪੂਰੀ ਹੈ ਜੀ।
ਦੋਸਤੋ ਆਪਣੇ ਕੋਲੇ 49 ਬਾਈ tractor ਆ ਗਿਆ। 49 ਬਾਈ tractor ਆ ਦੋਸਤੋ, ਇਹ ਹੈਗਾ ਗਾ 2008 ਮਾਡਲ ਆ, 1,90,000 ਰੁਪਈਆ ਕੀਮਤ ਆ। ਸਾਫ਼ ਪਿਆ tractor, ਸ਼ੋਅ ਤੇ ਦਾਗ ਦੱਪਾ ਜਿਹਾ ਤਾਂ ਹੈਗਾ ਥੋੜਾ ਥੋੜਾ, ਤੇ ਬਾਕੀ ਊਂ ਸੁੱਕਾ tractor ਇਹ। ਤੇ ਇਹਦੇ ਟਾਇਰ ਆ ਜਿਹੜੇ ਦੋਸਤੋ ਇਹ ਪਏ ਆ 80 ਕੁ ਪੈਸੇ ਟਾਇਰ ਆ, ਮੂਹਰਲੇ ਵੀ 80 ਕੁ ਪੈਸੇ ਹੀ ਆਗੇ। ਤੇ ਦੋਸਤੋ ਇੱਧਰ ਆ ਗਿਆ ਆਪਣੇ ਕੋਲੇ 60 ਦਾ ਫਾਰਮ। ਫਾਰਮ ਜਿਹੜਾ 60 ਦਾ ਦੋਸਤੋ, ਇਹਦਾ 2000 ਮਾਡਲ ਆ, 1,15,000 ਰੁਪਈਆ ਕੀਮਤ ਲਿਖੀ ਆ। ਤੇ ਸੁੱਕਾ ਸਾਫ ਆ, ਛਤਰੀ ਛਤਰੀ ਲੱਗੀ ਆ tractor ਦੇ ਵਧੀਆ। ਅੱਗੇ ਦੋਸਤੋ ਆਪਣੇ ਕੋਲੇ ਆ ਗਿਆ 855 tractor ਆ, FE ਆ। ਤੇ ਜਿਹੜਾ ਇਹ ਹੈਗਾ ਗਾ ਦੋਸਤੋ 2021 ਮਾਡਲ ਦਾ, 5,35,000 ਰੁਪਈਆ ਕੀਮਤ ਆ।
7 ਲੱਖ।
ਹਾਂਜੀ।
7,35,000।
ਹਾਂਜੀ, 7,35,000। ਇਹ ਤੁਹਾਡਾ ਜੀ?
ਨਾ, ਉਹ ਬਾਈਆਂ ਦਾ ਨਾ।
ਅੱਛਾ, ਠੀਕ ਹੈ। ਤੇ ਦੋਸਤੋ 5 ਸਟਾਰ tractor ਹੈਗਾ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ tractor ਆ। ਮੂਹਰੇ ਰੇਡੀਅਲ ਟਾਇਰ ਪਏ ਵੇ ਆ ਤੇ ਮਗਰ ਵੀ ਟਾਇਰ ਆ ਜਿਹੜੇ ਬਹੁਤ ਨਵੇਂ ਹੀ ਪਏ ਆ ਜਮਾਂ, ਮੂਹਰਲੇ ਵੀ ਬਿਲਕੁਲ ਨਵੇਂ ਟਾਇਰ ਆਗੇ ਤੇ ਮੂਹਰੇ ਲਾਏ ਲੱਗੇ ਵੇ ਆ tractor ਦੇ, ਮਗਰਲੇ ਪਾਸੇ ਰੈਂਬ ਆ ਗਏ।
ਹਾਂਜੀ ਦੋਸਤੋ, ਅੱਗੇ 855 tractor ਆ ਗਿਆ ਆਪਣੇ ਤੇ ਇਹਦਾ PB number ਹੈਗਾ ਦੋਸਤੋ। 2 ਲੱਖ 3 2003 ਮਾਡਲ ਆ ਤੇ 2,92,000 ਰੁਪਈਆ ਕੀਮਤ ਆ ਤੇ 6 ਝਰੀ ਆ। ਇਧਰ ਆਪਣੇ ਕੋਲੇ ਅਰਜਨ ਆ ਗਿਆ ਦੋਸਤੋ। ਇਹ ਹੈਗਾ ਗਾ 605 ਅਰਜਨ DI ਤੇ ਇਹਦੇ ਦੋਸਤੋ ਜਿਹੜਾ ਮਾਡਲ ਆ 2011 ਗਾ ਤੇ 3,80,000 ਰੁਪਈਆ ਕੀਮਤ ਹੈਗਾ। ਬਹੁਤ ਵਧੀਆ ਸਾਫ ਆ tractor ਆ, ਮਗਰਲੇ ਟਾਇਰ ਨਵੇਂ ਆ, ਮੂਹਰਲੇ ਥੋੜੇ ਜਿਹੇ ਘਸੇ ਆ ਤੇ ਮੂਹਰਲੇ ਦੋਸਤੋ 40 ਕੁ ਪੈਸੇ ਟਾਇਰ ਆ। ਹਾਂਜੀ ਦੋਸਤੋ, ਜਿਹੜਾ ਇੱਧਰ ਆ ਗਿਆ 855 tractor ਆ ਗਿਆ ਆਪਣਾ। ਇਹਦਾ ਦੋਸਤੋ ਨੰਬਰ PB ਹੈਗਾ, 2002 ਮਾਡਲ tractor ਆ, 2,83,000 ਰੁਪਈਆ ਕੀਮਤ ਆ। ਇਹ ਤੁਸੀਂ ਵੇਖ ਸਕਦੇ ਹੋ। ਇੱਧਰ ਦੋਸਤੋ ਆਪਣੇ ਕੋਲ tractor ਆ ਗਿਆ ਸੋਨਾਲੀਕਾ। ਸੋਨਾਲੀਕਾ tractor ਹੈਗਾ ਤੇ ਇਹ ਦੋਸਤੋ 750 tractor ਹੈਗਾ ਤੇ ਇਹਦੇ ਜਿਹੜੇ ਪਿਛਲੇ ਟਾਇਰ ਆ ਉਹ 90 95 ਪੈਸੇ ਟਾਇਰ ਪਏ ਹੈਗੇ ਤੇ 2009 ਮਾਡਲ ਆ, 2,45,000 ਰੁਪਈਆ ਕੀਮਤ ਆ, ਨੰਬਰ ਪੰਜਾਬ ਦਾ ਹੈਗਾ। ਤੇ ਉਧਰ ਆਪਣੇ ਕੋਲ ਦੋਸਤੋ ਫੋਰ tractor ਆ ਗਿਆ। ਫੋਰ tractor ਆ ਦੋਸਤੋ, PB 03 number ਆ ਗਿਆ ਤੇ 93 ਮਾਡਲ ਆ, 1,70,000 ਰੁਪਈਆ ਕੀਮਤ ਹੈ ਇਹਦੀ। ਇਧਰ ਆਪਣੇ ਕੋਲੇ ਆ ਗਿਆ 45 ਦਾ ਫਾਰਮ ਟਰੱਕ ਆ ਦੋਸਤੋ। ਇਹ ਜਿਹੜਾ ਹੈਗਾ 99 ਮਾਡਲ ਆ, 2,20,000 ਰੁਪਈਆ ਕੀਮਤ ਆ। ਟਾਇਰ ਇਹਦੇ ਆ ਜਿਹੜੇ ਤੁਹਾਡੇ ਤੁਹਾਡੇ ਵਿੱਚੋਂ ਗੁੱਡੀਆਂ ਪੱਟੀਆਂ ਵਾਂ ਤੇ ਵੈਸੇ tractor ਬਹੁਤ ਵਧੀਆ ਸੀ, ਠੀਕ ਠਾਕ ਸੁੱਕਾ tractor ਆ। ਇੱਧਰ ਆਪਣੇ ਕੋਲੇ ਦੋਸਤੋ new Holland 3630, new Holland 3630 tractor ਆ ਦੋਸਤੋ, ਬਿਲਕੁਲ ਸੁੱਕਾ tractor ਆ। ਟਾਇਰ ਆ ਜਿਹੜੇ ਉਹ 90 95 ਪੈਸੇ ਆ, ਮੂਹਰਲੇ ਵੀ ਟਾਇਰ ਚੰਗੇ ਪਏ ਹੈਗੇ ਤੇ ਇਹ 2008 ਮਾਡਲ ਆ ਦੋਸਤੋ ਤੇ ਇਹਦਾ ਜਿਹੜਾ ਕੀਮਤ ਆ 3,70,000 ਰੁਪਈਆ ਹੈਗੀ। ਇੱਧਰ ਆਪਣੇ ਕੋਲੇ ਆਸ਼ਾ tractor ਆ ਗਿਆ ਦੋਸਤੋ 241 ਹੈ ਪਾ ਦਿੰਦੇ। ਇੱਧਰ ਦੋਸਤੋ 2020 ਮਾਡਲ ਆ ਦੋਸਤੋ ਤੇ ਰੇਟ ਆ ਜਿਹੜਾ 3,20,000 ਰੁਪਈਆ ਹੈਗਾ। ਟਾਇਰ ਟੂਰ ਚੰਗੇ ਪਏ ਹੈਗੇ ਤੇ ਬੈਟਰੀ ਬੂਟਰੀ ਵਧੀਆ ਦੀਂਦੀ ਹੈ ਦੂਰੋਂ, ਪੂਰੀ ਨਵੀਂ ਰੱਖੀ ਵੀ ਆ, ਪੂਰਾ ਵਧੀਆ tractor ਖੜਾ ਦੋਸਤੋ। ਪਾ ਦਿੰਦੇ। ਹਾਂਜੀ ਦੋਸਤੋ, ਇਧਰ ਆਪਣੇ ਕੋਲੇ ਆਸ਼ਾ tractor ਆ ਗਿਆ। ਆਸ਼ਾ 241 tractor ਹੈਗਾ ਦੋਸਤੋ, ਜਿਹੜਾ ਇਹ ਮਾਡਲ ਹੈਗਾ 2012 ਤੇ 2,20,000 ਰੁਪਈਆ ਕੀਮਤ ਆ। ਟਾਇਰ ਇਹਦੇ ਮਗਰਲੇ ਪਏ ਆ 80 85 ਪੈਸੇ ਤੇ ਮੂਹਰਲੇ ਥੋੜੇ ਜਿਹੇ ਘਸੇ ਆ, ਮੂਹਰਲੇ 60 65 ਪੈਸੇ ਹੈਗੇ। ਇਧਰ ਆਪਣੇ ਕੋਲੇ ਸਵਰਾਜ 855 tractor ਆ ਗਿਆ ਜੀ। ਇਹ ਜਿਹੜਾ ਮਾਡਲ ਹੈਗਾ ਗਾ 98 ਮਾਡਲ ਆ ਦੋਸਤੋ ਤੇ 2,35,000 ਰੁਪਈਆ ਕੀਮਤ ਲਿਖੀ ਹੈ ਇਹਦੀ। ਤੇ ਇਧਰ ਆਪਣੇ ਕੋਲੇ ਸਵਰਾਜ 855 FE tractor ਆ ਗਿਆ ਤੇ ਰੇਟ ਇਹਦਾ ਦੋਸਤੋ ਹੈਗਾ 3,18,000 ਰੁਪਇਆ, ਮਾਡਲ 2006 ਆ। ਟਾਇਰ ਮਗਰਲੇ ਕਾਫੀ ਪਏ ਆ, ਮੂਹਰਲੇ ਵੀ ਕਾਫੀ ਟਾਇਰ ਪਏ ਆ, 90 95 ਪੈਸੇ ਕੀ ਟਾਇਰ ਹੈਗੇ ਆ ਇਸਦੇ। ਅੱਗੇ ਆਪਾਂ ਚੱਲਦੇ ਹਾਂ ਦੋਸਤੋ, tractor ਆ ਗਿਆ ਜਿਹੜਾ ਹੈਗਾ ਗਾ DI 265, 265 DI tractor ਆ ਤੇ ਇਹਦਾ 95 ਮਾਡਲ ਆ ਤੇ ਰੇਟ 1,35,000 ਰੁਪਈਆ ਗਾ। ਫਾਰਮ ਟਰੈਕ ਦੋਸਤੋ, tractor 30 ਦਾ ਜਿਹੜਾ ਫਾਰਮ ਟਰੈਕ ਆ ਗਿਆ, 2001 ਮਾਡਲ ਆ ਤੇ 1,70,000 ਰੁਪਈਆ ਕੀਮਤ ਆ ਇਸ ਟਰੈਕਟਰ ਦੀ। ਤੇ ਦੋਸਤੋ ਇਹਦਾ ਸੋਨਾਲੀਕਾ 750 ਆ ਗਿਆ। ਇਹ ਦੋਸਤੋ 2012 ਮਾਡਲ ਆ ਗਿਆ ਤੇ 3,65,000 ਰੁਪਈਆ ਕੀਮਤ ਹੈ ਇਹਦੀ। ਇੱਧਰ ਦੋਸਤੋ ਜਿਹੜਾ tractor ਆ ਗਿਆ 855, 855 tractor 2003 ਮਾਡਲ ਆ ਤੇ 2,90,000 ਰੁਪਈਆ ਕੀਮਤ ਹੈ ਇਸਦੀ। ਤੇ ਇੱਧਰ ਦੋਸਤੋ ਆਸ਼ਾ ਆ ਗਿਆ ਆਪਣੇ ਕੋਲੇ। ਆਸ਼ੇ ਦਾ ਜਿਹੜਾ 99 ਮਾਡਲ ਆ ਤੇ 1,40,000 ਰੁਪਈਆ ਕੀਮਤ ਆ। ਇੱਧਰ ਆਪਣੇ ਕੋਲੇ ਆਸ਼ਾ ਆ ਗਿਆ ਦੋਸਤੋ 241, ਜਿਹੜੇ ਇਹਦੇ ਟਾਇਰ ਕਾਫੀ ਪਏ ਆ, ਵਧੀਆ tractor, ਸੁੱਕਾ ਚੱਲਿਆ। ਤੇ ਦੋਸਤੋ ਜਿਹੜਾ ਇਹਦਾ ਰੇਟ ਆ ਗਿਆ ਉਹ 2 ਲੱਖ ਰੁਪਈਆ ਗਾ ਤੇ 2011 ਮਾਡਲ। ਆ ਦੋਸਤੋ 5103 tractor ਆ, ਸਕੂਟਰ ਗੇਅਰ ਹੁੰਦਾ ਇਹ। ਤੇ ਜਿਹੜਾ ਇਹ tractor ਆ ਗਾ, ਇਹ ਟਰਾਈ ਲਈ ਜਾਂਦੇ ਆ ਬਾਈ ਇਹ tractor ਦੇ। ਤੇ ਆਪਾਂ ਤੁਹਾਨੂੰ ਅੱਗੇ tractor ਵਿਖਾਉਣੇ ਹੈਗੇ। ਇਹ ਆ ਗਿਆ ACE ਦੋਸਤੋ, ਇਹ 550 ਹੈਗਾ, AEC DI 550 tractor ਆ, PV 03 number ਆ, ਮਾਡਲ 2011 ਗਾ ਤੇ 2,40,000 ਰੁਪਈਆ ਇਹਦੀ ਕੀਮਤ ਆ। ਤੇ ਤੁਸੀਂ ਵੇਖ ਸਕਦੇ ਹੋ ਸੁੱਕਾ tractor ਆ, ਟਾਇਰ ਮਗਰਲੇ ਘਸੇ ਆ, ਮੂਹਰਲੇ ਕਾਫੀ ਪਏ ਆ। ਆ ਦੋਸਤੋ 855 tractor ਆ ਗਿਆ ਆਪਣੇ ਕੋਲੇ। ਇਹ ਦੋਸਤੋ ਮਾਡਲ 98 ਆ ਤੇ ਇਹਦਾ 2,28,000 ਰੁਪਈਆ ਰੇਟ ਲਿਖਿਆ ਗਿਆ। ਟਾਇਰ ਇਹਦੇ ਮਗਰਲੇ ਕਾਫੀ ਪਏ ਆ, ਮੂਹਰਲੇ ਵੀ ਕਾਫੀ ਟਾਇਰ ਪਏ ਆ, ਬਿਲਕੁਲ ਸੁੱਕਾ tractor ਹੈਗਾ ਤੇ ਸੋਹਣਾ ਪਿਆ ਗਾ, ਕਾਫੀ ਰੰਗ ਰੂਪ ਕਾਫੀ ਪਿਆ ਗਾ, ਓਰੀਜਨਲ ਰੰਗ ਆ, ਨਾਲ ਦਾ ਰੰਗ ਆ ਦੋਸਤੋ ਇਹਦੇ। ਇੱਧਰ ਦੋਸਤੋ ਆਸ਼ਾ ਆ ਗਿਆ 241 ਤੇ ਇਹਦੇ ਜਿਹੜੇ ਟਾਇਰ ਟੂਰ ਕਾਫੀ ਪਏ ਹੈਗੇ, ਸੁੱਕਾ tractor ਹੈਗਾ। ਇਹ 2021 ਮਾਡਲ ਆ, 3,20,000 ਰੁਪਈਆ ਲਿਖਿਆ ਗਿਆ।
ਇਧਰ ਆਪਣੇ ਕੋਲੇ 855 tractor ਆ ਗਿਆ, ਨਵੇਂ ਮਾਡਲ ਆ, 2,30,000 ਰੁਪਈਆ ਕੀਮਤ ਆ। ਇਧਰ ਆਪਣੇ ਕੋਲੇ ਆ ਗਿਆ ਮਹਿੰਦਰਾ B275 DI ਤੇ ਇਹਦੇ ਟਾਇਰ ਬਿਲਕੁਲ ਘਸੇ ਆ। ਮਗਰਲੇ ਟਾਇਰ ਤਾਂ ਦੋਸਤੋ 20 ਕੁ ਪੈਸੇ ਹੈਗੇ ਤੇ ਮੂਹਰਲੇ ਟਾਇਰ 35-40 ਪੈਸੇ ਆ। ਤੇ ਇਹਦਾ ਮਾਡਲ 79 ਆ ਤੇ 95,000 ਰੁਪਈਆ ਰੇਟ ਲਿਖਿਆ ਹੈਗਾ। ਇਧਰ ਦੋਸਤੋ ਆਪਣੇ ਕੋਲੇ ਆ ਗਿਆ 241 ਆਸ਼ਾ ਤੇ ਇਹਦਾ ਜਿਹੜਾ ਰੇਟ ਲਿਖਿਆ ਹੈਗਾ ਉਹ 95,000 ਰੁਪਈਆ ਰੇਟ ਆ ਤੇ 1992 ਮਾਡਲ ਆਸ਼ਾ। ਸੋਨਾਲੀਕਾ 35 ਦਾ ਆ ਗਿਆ ਦੋਸਤੋ, ਜਿਹੜਾ ਇਹਦੇ ਟਾਇਰ ਆ ਮਗਰਲੇ ਤਾਂ ਬਿਲਕੁਲ ਨਵੇਂ ਹੀ ਪਏ ਹੈਗੇ ਤੇ ਮੂਹਰਲੇ ਹੈਗੇ ਆ 65-70 ਪੈਸੇ। ਤੇ ਇਹਦਾ ਜਿਹੜਾ ਰੇਟ ਹੈਗਾ ਉਹ 3,60,000 ਰੁਪਈਆ ਲਿਖਿਆ ਹੈਗਾ ਤੇ 15 ਮਾਡਲ ਹੈਗਾ। ਇਹਦਾ ਦੋਸਤੋ ਜਿਹੜਾ ਆ ਗਿਆ tractor ਆਪਣੇ ਕੋਲੇ
ਬਣਾ ਯਾਰ 744 ਦੀ ਜਮਾਰ
ਬਣਾ ਦੇਣੇ, ਤੇਰਾ ਬਣਾ ਦੇਣੇ। ਇਧਰ ਮਹਿੰਦਰਾ 475 DI tractor ਆ ਦੋਸਤੋ, ਜਿਹੜਾ ਇਹਦਾ ਰੇਟ ਹੈਗਾ ਉਹ ਲਿਖਿਆ 2,65,000 ਰੁਪਈਆ, 2010 ਮਾਡਲ tractor ਆ। ਜਾ ਬਈ ਕੋਲੇ। ਦੋਸਤੋ ਇਧਰ ਸੋਨਾਲੀਕਾ ਆ ਗਿਆ DI 35 ਤੇ ਜਿਹੜਾ ਇਹਦਾ tractor ਦਾ ਰੇਟ ਆ ਉਹ 3,65,000 ਰੁਪਈਆ ਤੇ 15 ਮਾਡਲ tractor
ਗਲਾਸ ਦੇ ਚੱਕਾਂਗੇ, ਗਲਾਸ ਦੇ ਚੱਕਦੇ ਪਾਸੇ।
ਹੈ। ਬਸ ਫੜ ਲਾ, ਕੋਲੇ ਹੋ ਜਾ ਮਾੜਾ ਜਿਹਾ, ਦੱਸ ਦੇ ਕੀ ਕੀ ਆ। ਦੋਸਤੋ ਆਪਣੇ ਕੋਲੇ 744 tractor ਹੈ ਐਫ ਤੇ ਬਾਈ ਦਾ tractor ਆ, ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਕਿੰਨਾ ਚਿਰ ਹੋ ਗਿਆ ਤੇਰਾ ਲਏ ਨੂੰ?
ਇਹਨੂੰ ਹੋ ਗਏ 4 ਸਾਲ ਹੋ ਗਏ।
4 ਸਾਲ। ਨਵਾਂ ਕਢਾਇਆ ਸੀ ਬਾਈ?
ਨਾ, ਮੈਂ ਤਾਂ ਪੁਰਾਣਾ ਹੀ ਲਿਆ ਸੀਗਾ, ਚੱਲਦਾ ਹੀ ਲਿਆ।
ਅੱਛਾ, ਤੇ ਮਾਡਲ ਇਹ ਕਿਹੜਾ ਗਾ?
15।
ਅੱਛਾ, ਕੀ ਕੀਮਤ ਹੈ ਬਾਈ
ਇਹਦਾ 365।
ਤੇ ਕਿੱਥੋਂ ਤੱਕ ਛੱਡਣਾ ਲਾਸਟ?
ਬਸ ਥੋੜਾ ਘਣਾ ਕਰ ਲਾਂਗੇ।
ਠੀਕ ਹੈ, ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਹਾਂ, 9417755815, 9417755815।
ਦੂਰੀ ਵਾਰੀ ਬੋਲਿਓ। ਠੀਕ ਹੈ ਜੀ। ਜੇ 14 ਦੇ ਟਾਇਰ ਆ ਤੇ ਹੋਰ ਕੋਈ ਤੁਸੀਂ ਆਪਦੇ ਕੋਲੋਂ ਕੀ ਕੰਮ ਕਰਾਇਆ ਕਿ ਇੰਜਨ ਗੇਅਰ ਦਾ ਓਕੇ ਆ?
14 ਵਾਲੇ ਟਾਇਰ ਆ ਇਹਦੇ। ਹਾਂ, ਨਾ ਨਾ, ਸਾਰਾ ਕੁਝ ਓਕੇ ਆ, ਕੁਝ ਨਹੀਂ ਕਰਵਾਇਆ।
ਠੀਕ ਹੈ ਜੀ। ਤੇ ਦੋਸਤੋ ਬਾਈ ਦੀ ਪੂਰੀ ਤਸੱਲੀ ਆ, ਰੰਗ ਰੁੰਗ ਨਾਲ ਦਾ ਗਾ ਤੇ ਟਾਇਰ ਇਹਦੇ ਬਹੁਤ ਪਏ ਆ, 90-95 ਪੈਸੇ ਟਾਇਰ ਪਏ ਆਗੇ। ਤੇ ਦੋਸਤੋ ਬਹੁਤ ਵਧੀਆ ਸੁੱਕਾ tractor ਆ, ਜੇ ਕਿਸੇ ਨੇ ਲੈਣਾ ਹੋਵੇ ਤਾਂ ਬਾਈ ਨੇ ਨੰਬਰ ਵਿੱਚ ਦੱਸਤਾ ਗਾ, ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਇਹ ਸਵਰਾਜ 744 FE tractor ਹੈਗਾ। ਧੰਨਵਾਦ ਬਾਈ ਤੇਰਾ।
ਦੋਸਤੋ, ਆਸ਼ਾ ਆ ਗਿਆ 241 FE tractor ਆ ਤੇ ਜਿਹੜਾ ਇਹਦਾ ਰੇਟ ਹੈਗਾ ਉਹ 1,90,000 ਰੁਪਇਆ ਰੇਟ ਆ, 2013 ਮਾਡਲ ਆ। ਦੋਸਤੋ, ਸਵਰਾਜ ਆ ਗਿਆ 855, 4 ਸਟਾਰ ਆ ਤੇ ਦੋਸਤੋ 4,42,000 ਰੁਪਇਆ ਡਿਮਾਂਡ ਆ ਤੇ 2014 ਮਾਡਲ ਆ।
ਹਾਂ ਮੋਟਾ।
john deere ਆ ਗਿਆ 5050 D, 5050 D john deere ਆ ਤੇ ਰੇਟ 4 ਲੱਖ ਤੇ 4.5 ਲੱਖ ਆ ਤੇ 2017 ਮਾਡਲ ਆ। ਸੋਨਾਲੀਕਾ 35 ਦਾ ਦੋਸਤੋ, 2010 ਮਾਡਲ ਆ ਤੇ 2,90,000 ਰੁਪਇਆ ਕੀਮਤ ਆ। ਤੇ ਇੱਧਰ ਆ ਗਿਆ ਆਪਣੇ ਕੋਲੇ DI tractor ਆ, ਮਹਿੰਦਰਾ 575, ਮਹਿੰਦਰਾ 575, 2,60,000 ਰੁਪਇਆ ਕੀਮਤ ਆ ਤੇ 20 ਮਾਡਲ ਆ। ਇਧਰ ਆ ਗਿਆ ਦੋਸਤੋ ਫਾਰਮ 60, ਫਾਰਮ 35 ਦਾ, ਸੌਰੀ ਫਾਰਮ 35 ਦਾ ਤੇ 2006 ਮਾਡਲ ਆ ਤੇ 2,20,000 ਰੁਪਇਆ ਕੀਮਤ ਆ। ਇਧਰ ਆਪਣੇ ਕੋਲੇ ਸੋਨਾਲੀਕਾ ਆ ਗਿਆ 35 ਦਾ, ਜਿਹੜੀ ਇਹਦੀ ਕੀਮਤ ਆ ਦੋਸਤੋ 2,70,000 ਰੁਪਇਆ ਗੀ ਤੇ 2009 ਮਾਡਲ ਆ। 2,70,000 ਰੁਪਇਆ ਕੀਮਤ ਆ ਤੇ 2009 ਮਾਡਲ tractor ਆ। new Holland 3630 tractor ਆ, 3,60,000 ਰੁਪਇਆ ਕੀਮਤ ਆ ਤੇ 2009 ਮਾਡਲ ਆ। ਦੋਸਤੋ, ਇੱਧਰ ਤੁਸੀਂ ਵੇਖ ਸਕਦੇ ਹੋ tractor ਆ ਜਿਹੜੇ ਇੱਥੇ ਬਹੁਤ ਖੜੇ ਆ, ਪਰ ਹੁਣ ਆਪਾਂ ਇੱਧਰ ਇੱਧਰ ਵੀਡੀਓ ਬਣਾ ਲਈ ਤੇ ਸੜਕ ਤੋਂ ਪਾਰ ਚੱਲਦੇ ਆ। ਕੁਝ ਟਰੈਕਟਰਾਂ ਦੀ ਆਪਾਂ ਵੀਡੀਓ ਉਧਰੋਂ ਬਣਾਵਾਂਗੇ ਤੇ ਦੇਖਦੇ ਆ ਉਧਰਲੇ ਪਾਸੇ ਵੀ ਕਿਸੇ ਆਪਾਂ tractor ਸੜਕ ਤੋਂ ਪਾਰ ਚੱਲ ਕੇ। ਤੇ ਫੂਡ ਵੈਨ ਲੱਗੀ ਹੈਗੀ ਤੇ ਇਹ ਵਿਚਾਲੇ ਜੇ ਲੱਗੀ ਆ tractor ਮੰਡੀਆਂ ਦੀ ਜਮਾ ਹੈ।
ਸਟਰੀਟ ਫੂਡ ਹੈ।
ਸਟਰੀਟ ਫੂਡ,
ਅੱਗੇ ਕਰਕੇ ਦਿਖਾ ਦੇ।
ਸਟਰੀਟ ਫੂਡ ਦੋਸਤੋ ਇੱਥੇ ਵੈਨ ਲੱਗੀ ਹੈਗੀ। ਇਹਨਾਂ ਦਾ ਬਾਈਆਂ ਦਾ ਜਿਹੜਾ ਬਰਗਰਾਂ ਦਾ ਕੰਮ ਵੀ ਹੈ ਬਾਈ, ਬਰਗਰ ਬੁਰਗਰ ਵੀ ਬਣਾ, ਬਰਗਰ ਵੀ ਬਣਾ, ਹਾਂ ਐਗ ਰੋਲ ਹੁੰਦੇ ਆ, ਬਰਗਰ ਹੁੰਦੇ ਆ।
ਹਾਂਜੀ, ਐਗ ਰੋਲ ਹੁੰਦੇ ਆ ਸਾਡੇ ਕੋਲੇ। ਐਗ ਰੋਲ ਹੁੰਦੇ ਆ, ਬਰਗਰ ਹੁੰਦੇ ਆ, ਵੈਜ ਬਰਗਰ ਹੁੰਦੇ ਆ, ਸੈਂਡਵਿਚ ਹੁੰਦਾ, ਪਾਸਤਾ ਹੁੰਦਾ।
ਠੀਕ ਹੈ ਜੀ, ਠੀਕ ਹੈ। ਤੇ ਤੁਸੀਂ ਵੇਖ ਸਕਦੇ ਹੋ ਬਿਲਕੁਲ ਸੜਕ ਦੇ ਉੱਤੇ ਲੱਗੀ ਹੋਈ ਹੈ।
ਦੋਸਤੋ, ਆਪਾਂ ਸੜਕ ਤੋਂ ਪਾਰ ਆ ਗਏ ਆ ਤੇ new Holland tractor ਆ ਤੇ 36 ਤੇ tractor ਹੈਗਾ। 2014 ਮਾਡਲ ਆ ਤੇ 4,65,000 ਰੁਪਇਆ ਕੀਮਤ ਆ। 855 tractor ਆ ਤੇ ਮਾਡਲ 94 ਆ ਤੇ 1,65,000 ਰੁਪਇਆ ਕੀਮਤ ਆ। ਆਪਾਂ ਸੜਕ ਤੋਂ ਥੋੜ੍ਹਾ ਜਿਹਾ ਦੂਰ ਨੂੰ ਚੱਲਦੇ ਹਾਂ ਦੋਸਤੋ, ਸੜਕ ਤੇ ਟ੍ਰੈਫਿਕ ਬਹੁਤ ਜ਼ਿਆਦਾ ਆ। ਤੇ 3630 tractor ਆ new Holland ਦਾ ਤੇ ਮਾਡਲ 2011, 4,60,000 ਰੁਪਇਆ ਕੀਮਤ ਆ। ਅਰਜਨ 555 DI tractor ਆ ਦੋਸਤੋ, tractor ਬਿਲਕੁਲ ਸੁੱਕਾ ਗਾ। 2011 ਮਾਡਲ ਆ, 3,85,000 ਰੁਪਇਆ ਕੀਮਤ ਆ। ਸਵਰਾਜ 855 tractor ਆ ਤੇ ਇਹਦੀ ਹੁਣ ਕੀਮਤ ਕਿੱਥੇ ਲਿਖੀ ਹੈ? ਆਹ ਲਈ ਦੋਸਤੋ, ਇਹ 98 ਮਾਡਲ tractor ਆ, 2,30,000 ਰੁਪਇਆ tractor ਆ, ਡਬਲ ਕਲੱਚ ਆ। ਫੋਰਡ 3610, 90 ਮਾਡਲ tractor ਆ, 1,60,000 ਰੁਪਇਆ ਕੀਮਤ ਆ। ਅਮਰੀਕਾ ਦੋਸਤੋ 50 ਦਾ tractor ਹੈਗਾ, ਇਹ ਬਹੁਤ ਵਧੀਆ tractor ਆ, ਸੁੱਕਾ tractor ਹੈਗਾ। 2002 ਮਾਡਲ ਆ, 2,65,000 ਰੁਪਇਆ ਕੀਮਤ ਆ। ਇੱਧਰ ਇਹ ਕਿਹੜਾ tractor ਆ? New Holland 3230 tractor ਆ, 2003 ਮਾਡਲ tractor ਆ, 2,46,000 ਰੁਪਇਆ ਕੀਮਤ ਆ। ਤੇ ਇੱਧਰ ਦੋਸਤੋ ਸੋਨਾਲੀਕਾ 60 ਦਾ ਹੈਗਾ ਤੇ 2 ਲੱਖ ਦਸ, 2010 ਮਾਡਲ ਆ, 2,95,000 ਰੁਪਇਆ ਕੀਮਤ ਆ। John Deere 5203 tractor ਆ ਦੋਸਤੋ ਤੇ ਬਹੁਤ ਵਧੀਆ tractor ਹੈਗਾ ਤੇ 2,85,000 ਰੁਪਇਆ ਕੀਮਤ ਆ। 2002 ਮਾਡਲ tractor ਆ, ਬਿਲਕੁਲ ਸੁੱਕਾ tractor ਆ, ਪਾਵਰ ਸਟੀਅਰਿੰਗ ਆ। ਇਹਦਾ ਦੋਸਤੋ ਸਵਰਾਜ 735 FE tractor ਆ, 2003 ਮਾਡਲ tractor ਆ, 2,10,000 ਰੁਪਇਆ ਕੀਮਤ ਆ। ਤੁਹਾਡਾ ਬਈ?
ਨਹੀਂ, ਸਾਡਾ ਨਹੀਂ।
John Deere 5203 John Deere.
ਹਾਂਜੀ ਦੋਸਤੋ, ਜੇ ਤੁਹਾਨੂੰ ਸਾਡੀ ਵੀਡੀਓ ਇਹ ਚੰਗੀ ਲੱਗੀ ਤਾਂ ਇੱਥੋਂ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ, ਕਮੈਂਟ ਤੇ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਤੁਸੀਂ ਇਹ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਮੇਰੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।